ਅਲੀ ਪਾਸੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅੰਗ ਵਸਤਰ ਦੇ ਦਰਸ਼ਨ ਕਰਨ ਦੇ ਲਈ ਹੁਸ਼ਿਆਰਪੁਰ ਦੇ ਪਿੰਡ ਖੰਡਿਆਲਾ ਸੈਣੀ ਤੋਂ ਚੱਲ ਕੇ ਸੰਗ ਗੁਰਦਾਸਪੁਰ ਪਹੁੰਚ ਗਿਆ ਹੈ ਅਤੇ ਸੰਗ ਦੇ ਵਿੱਚ ਠਾਠਾ ਮਾਰਦਾ ਸ਼ਰਧਾਲੂਆਂ ਦਾ ਇਕੱਠ ਵੇਖਣ ਨੂੰ ਮਿਲ ਰਿਹਾ ਹੈ ਗੁਰਦਾਸਪੁਰ ਦੇ ਪਹੁੰਚਣ ਤੇ ਲੋਕਾਂ ਵੱਲੋਂ ਸੰਗਤਾਂ ਦਾ ਭਰਵਾ ਸੁਆਗਤ ਕੀਤਾ ਗਿਆ ਤੇ ਜਗ੍ਹਾ-ਜਗ੍ਹਾ ਤੇ ਸੰਗਤਾਂ ਦੇ ਲਈ ਖਾਣ ਪੀਣ ਦੀਆਂ ਚੀਜ਼ਾਂ ਦੇ ਲੰਗਰ ਲਗਾਏ ਗਏ ਪੂਰਾ ਮਾਹੌਲ ਬਾਬਾ ਨਾਨਕ ਦੇ ਨਾਮ ਨਾਲ ਰੰਗਮਈ ਹੋ ਗਿਆ ਸੰਗਤ ਪ੍ਰਭਾ ਉਦਾਰ ਪੜਾਓ ਪਾਰ ਕਰਦੀ ਸ਼ਾਮ ਡੇਰਾ ਬਾਬਾ ਨਾਨਕ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪਵਿੱਤਰ ਸ੍ਰੀ ਚੋਲਾ ਸਾਹਿਬ ਗੁਰਦੁਆਰੇ ਚ ਪਹੁੰਚੇਗੀ ਅਤੇ ਅੱਜ ਇਹ ਸੰਗਤ ਗੁਰਦਾਸਪੁਰ ਦੇ ਨਜ਼ਦੀਕੇ ਪਿੰਡ ਜੋੜਾ ਛਤਰ ਵਿਖੇ ਗੁਰਦੁਆਰਾ ਸਾਹਿਬ ਵਿੱਚ ਵਿਸ਼ਰਾਮ ਕਰੇਗੀ ਉੱਥੇ ਬਜ਼ੁਰਗ ਗੁਰਸਿੱਖ ਬਾਬਾ ਜਰਨੈਲ ਸਿੰਘ ਅਤੇ ਭਾਈ ਰਾਮ ਸਿੰਘ ਖਾਲਸਾ ਨੇ ਚੋਲਾ ਸਾਹਿਬ ਦੇ ਇਤਿਹਾਸ ਦੇ ਬਾਰੇ ਦੱਸਿਆ ਕਿ ਇਹ ਚੋਲਾ ਬਾਬਾ ਨਾਨਕ ਦੀ ਸਤਰੀ ਪੀੜੀ ਵੱਲੋਂ ਅਰਬ ਦੇਸ਼ ਤੋਂ ਲਿਆ ਕੇ ਡੇਰਾ ਬਾਬਾ ਨਾਨਕ ਵਿਖੇ ਗੁਰਦੁਆਰਾ ਚੋਲਾ ਸਾਹਿਬ ਵਿਖੇ ਸਥਾਪਿਤ ਕੀਤਾ ਗਿਆ ਸੀ ਮੇਰਾ ਨਾ ਜਰਨਾਲ ਸਿੰਘ ਆ 90 ਸਾਲ ਕਰੀ ਮੇਰੀ ਉਮਰ ਆ ਇਹ ਸੰ ਖੰਡਾ ਸ਼ੈਨ ਨਾ ਤੋਂ ਚੱਲਦਾ ਤੇ ਡੇਰਾ ਸਾਹਿਬ ਪਹੁੰਚਦੇ ਆ ਡੇਰਾ ਸਾਹਿਬ ਜਿਹੜਾ ਚੋਲਾ ਸਾਹਿਬ ਆ ਇਹ ਕਾਬਲੀ ਮਲ ਜੋ ਗੁਰੂ ਨਾਨਕ ਪਾਤਸ਼ਾਹ ਦੇ ਅੰਸ਼ ਵਿੱਚੋਂ 7ਵੀਂ ਪੀੜੀ ਵਿੱਚੋਂ ਤੇ 7ਵੀਂ ਪੀੜੀ ਵਿੱਚੋਂ ਐਸਵਾ ਅਫਗਾਨਿਸਤਾਨ ਦਾ ਸ਼ਹਿਰ ਸੁਹਾਣਾ ਉੱਥੇ ਦਾ ਪੋਤਾ ਮਾਲਸੀ ਉਹਦੇ ਕੋਲੋਂ ਜਾ ਕੇ ਇਹ ਜਿਹੜਾ ਚੋੜਾ ਸਾਹਬ ਹੈ ਇਹਨੇ ਉਹਦੀ ਪਹਾੜੀਆਂ ਵਿੱਚ ਤੇ ਦੱਬਿਆ ਗਿਆ ਤੇ ਉਥੋਂ ਇਹਨੇ ਪੁੱਟ ਕੇ ਲਿਆਉਂਦਾ ਪੱਥਰ ਨੂੰ ਬਾਣੀ ਦੇ ਨਾਲ ਦੂਰ ਕੀਤਾ ਜਿਹੜਾ ਚੁੱਕਿਆ ਨਹੀਂ ਸੀ ਜਾਂਦਾ ਤੇ ਉਸ ਵੇਲੇ ਗੁਰੂ ਮਹਾਰਾਜ ਜੀ ਨੇ ਕਾਬਲੀ ਮਾਲ ਨੂੰ ਭਾਖਾ ਦਿੱਤੀ ਕਿ ਤੂੰ ਜਪਜੀਤ ਸਾਹਿਬ ਦਾ ਪਾਠ ਕਰਕੇ ਪਾਣੀ ਲਾ ਕੇ ਕੋਲ ਪਾਠ ਕਰਕੇ ਉਹਦੇ ਉੱਤੇ ਛੱਟੇ ਮਾਰ ਤੈਨੂੰ ਆਪਣੇ ਆਪ ਇਹਦਾ ਰਸਤਾ ਜਿਹੜਾ ਉਹ ਮਿਲਦੇਗਾ ਕਾਬਲੀ ਮਾਲ ਨੇ ਉਸ ਪੱਥਰ ਦੇ ਉੱਤੇ ਜਪਜੀਤ ਸਾਹਿਬ ਦਾ ਪਾਠ ਕੀਤਾ ਪਹਿਲਾਂ ਫਿਰ ਉਹ ਪਾਣੀ ਛੱਟੇ ਮਾਰੇ ਪੱਥਰ ਲੰਬੇ ਹੋ ਗਿਆ ਕਾਬਲੀ ਮਾਲ ਸੰਗਤ ਦੇ ਸਮੇਂ ਉੱਥੋਂ ਜਿਹੜਾ ਇਹ ਚੋਲਾ ਸਭ ਲੈ ਕੇ ਫੇਰ ਡੇਰਾ ਸਾਹ ਪਹੁੰਚਿਆ ਜਿਹਦਾ ਅੱਜ ਬਹੁਤ देर ਤੋਂ ਲੱਗ ਕੇ ਚੋਲੇ ਸਾਹਿਬ ਦਾ ਜਿਹੜਾ ਮੇਲਾ ਹੈ ਸੰਗ ਰੂਪ ਵਿੱਚ ਦਰਸ਼ਨ ਕਰਨ ਦਾ ਸੰਗ ਕੇ ਸੰਗਤ ਇਕੱਠੀ ਹੋ ਕੇ ਦੰਦਿਆ ਉਹ ਚੋਲੇ ਸਾਹਿਬ ਦੇ ਦਰਸ਼ਨ ਕਰਨ ਤੇ ਜੋ ਕੋਈ ਸਰਦਾ ਨਾਲ ਆਪਣੀਆਂ ਅਰਦਾਸ ਬੇਨਤੀ ਕਰਦਾ ਸਾ ਸੰਗ ਉਹਦੀ ਪੂਰੀ ਕਰਦਾ ਇਹ ਚੋਲਾ ਸਾਹਿਬ ਦਾ ਇਤਿਹਾਸ ਹੈ ਵਾਹਿਗੁਰੂ ਜੀ ਦਾ ਖਾਸਾ ਵਾਹਿਗੁਰੂ ਜੀ ਸਾਧ ਸੰਗਤ ਜੀਓ ਇਹ ਜੋ ਚੋਲਾ ਜੋ ਜੇਦਾ ਸਾਹਿਬ ਦੇ ਵਿਦਾਇ ਮਾਰ ਹੈ ਸਥਿਤ ਹੈ ਗੁਰਪਿਆਸਾ ਦੀ ਇਹ ਚੋਲਾ ਕਿੱਥੋਂ ਆਇਆ ਕਿਵੇਂ ਆਇਆ ਬਹੁਤ ਘੱਟ ਸੰਗਤਾਂ ਜਾਣਦੀਆਂ ਹਨ ਇਹ ਚੋਲਾ ਅਦਬ ਦੇ ਵਿੱਚੋਂ ਆਇਆ ਅਦਬ ਦੇਸ ਦੇ ਵਿੱਚ ਲਾਜਬੰਦ ਲਾਜਬੰਦ ਰਾਜਾ ਸੀ ਸਾਧ ਸੰਗਤ ਜੀ ਤੁਹਾਨੂੰ ਨਾਂਕ ਪਾਸ ਦੁਨੀਆ ਤਾ ਦੇ ਜੋ ਅਦਬ ਦੇਸ ਵਿੱਚ ਗਏ ਆ ਉਸ ਦਾਜ ਦੇ ਵਿੱਚ ਗਏ ਉਸ ਗੁਰੂ ਪੈਸਾ ਇਹ ਚੋਲਾ ਬਦਮਾਤ ਆਕਾਰਪੁਰਖ ਵੱਲੋਂ ਗੁਰਮਾਰਾਈ ਦੇ ਤਾਨਦੇ ਉੱਤੇ ਆਇਆ ਜਿਹਦੇ ਉੱਤੇ ਜਿਹਦੇ ਉੱਤੇ ਸੱਤ ਤਰਾਂ ਦੀਆਂ ਲਾਈਤਾ ਲਿਖੀਆਂ ਹੋਈਆਂ ਆ ਸਾਈਤਾ ਲਿਖੀਆਂ ਹੋਈਆਂ ਆ ਸਾਡੇ ਕੁਰਾਨ ਦੀਆਂ ਐਤਾ ਲਿਖੀਆਂ ਹੋਈਆਂ ਆ ਤੁਹਾਨੂੰ ਕੋ ਨਾਂ ਨਾ ਪਛਾਣ ਕਦੇ ਕਰਦੇ ਸਨ ਨਾਂਕਾਜ਼ ਤੁਹਾਨੂੰ ਬਾਤ ਕਰਦੇ ਸਨ ਜਦੋਂ ਲੋਕਾਂ ਨੇ ਸੁਣਿਆ ਕਿ ਚੋਲਾ ਇਹਨੇ ਐਤਾ ਵਾਲਾ ਪਹਿਨਿਆ ਹੋਇਆ ਹੈ ਪਰ ਇਹ ਤਾਂ ਇਹ ਤੁਹਾਨੂੰ ਇਹ ਤਾਂ ਹਿੰਦੂਤਾਂ ਦਾ ਪਛਾਣ ਕਰਿਆ ਹੈ ਇਹ ਤਾਂ ਸਿੱਖ ਧਰਮ ਦਾ ਪਛਾਣ ਕਰਦਾ ਪਤਾ ਨਹੀਂ ਕਿਹੜੇ ਧਰਮ ਦਾ ਪਛਾਣ ਕਰ ਸਾਡੇ ਮੁਸਲਮਾਨ ਦਾ ਤੁਹਾਡਾ ਪਛਾਣ ਨਹੀਂ ਕਰਦੇ ਜਾ ਕੇ ਸ਼ਿਕਾਇਤ ਲਾਈ ਰਾਜਬਦ ਨੇ ਇਹ ਸੁਣਿਆ ਉਹਨੇ ਕਿਹਾ ਵੀ ਜਾਓ ਉਸ ਨੂੰ ਮਾਰ ਮੋਕਾ ਦਿਓ ਜਿਹੜਾ ਸਾਡੇ ਅਸੂਲਾਂ ਦੇ ਬਦੌਲ ਚੱਲਦਾ ਹੈ ਸਾਧ ਸੰਗਿ ਮਾਰਨ ਵਾਸਤੇ ਗਏ ਤੁਹਾਨੂੰ ਗੋਨਾਨਕ ਪਾਸ ਸਾਨੂੰ ਪਹਾੜ ਤੋਂ ਛੁੱਟਿਆ ਗਿਆ ਤੋਏ ਕਿ ਦੱਬਿਆ ਗਿਆ ਲੇਕਿਨ ਤੁਹਾਨੂੰ ਗੋਨਾਨਕ ਪਾਸੇ ਫੁੱਲ ਵਾਂਗੂ ਬਾਹਰ ਆ ਗਏ ਉਹਨਾਂ ਦਾ ਭੜਮ ਤੋੜਿਆ ਸਾਡੇ ਅਗ ਦੇ ਅਜੇ ਕਿ ਸੀਸ ਝੁਕਾਇਆ ਉਹਦੇ ਸੇਵਕਾਂ ਨੇ ਕਿ ਉਹ ਤਾਂ ਨਾ ਪਹਾੜ ਤੋਂ ਛੁੱਟਿਆ ਮਰਦਾ ਹੈ ਨਾ ਪਾਣੀ ਡੋਬਿਆ ਮਰਦਾ ਹੈ ਨਾ ਤੋਂ ਇਹ ਜ ਮਤੇ ਡੁੱਬਾ ਮਰਦਾ ਏ ਸਾਧ ਸੰਗਤ ਰਾਜ ਰਾਜਵਦ ਜਦੋਂ ਸਾਹਮਣੇ ਗਿਆ ਬਈ ਤਾਂ ਸਵਾਲ ਜਵਾਬ ਹੋਏ ਸਾ ਆਖਰ ਰਾਜ ਰਾਜਵਦ ਨੂੰ ਸੀਸ ਝੁਕਾਣਾ ਪਿਆ ਸਾਧ ਸੰਗਤ ਜੀ ਓਏ ਇਹ ਇਹ ਜਿਹੜਾ ਚੋਲਾ ਹੈ ਉਹ ਜਿਹੜਾ ਰਾਜਵਦ ਹੈ ਉਹਨੇ ਕਿਹਾ ਵੀ ਇਹ ਚੋਲਾ ਮਿੰਦੂ ਦੇ ਦੇ ਪਹਿਲਾਂ ਤੋਂ ਨੇ ਆਖੜ ਚ ਕਿਹਾ ਲੇਕਿਨ ਜਦੋਂ ਸਾਡੀ ਸਮਝ ਆ ਗਈ ਸੀਸ ਝੁਕਾਇਆ ਗੋਦਾਂਕ ਪਾ ਸਕਦੇ ਚਾਨਣ ਦੇ ਵਿੱਚ ਉਹਦਾ murid ਬਣ ਗਿਆ ਤੇ ਇਹ ਜਿਹੜਾ ਚੋਲਾ ਹੈ ਇਹ ਉਹ ਚੋਲਾ ਜਿਹੜਾ ਆਕਾਰ ਬਖਸ਼ ਤਲਨ ਕੋ ਨਾਨਕ ਪਾਸ਼ਾ ਨੇ ਦਿੱਤਾ ਸੀ ਏਵਰ ਪੰਜਾਬੀ ਟੀਵੀ ਲਈ ਗੁਰਦਾਸਪੁਰ ਤੋਂ ਲਾਪਰੇ ਖੁਸ਼ੀਪੁਰ ਦੀ ਰਿਪੋਰਟ